ਛੱਬੀ ਨੌ ਪੱਚੀ ਨੂੰ ਮੈਂ ਇੱਕ ਆਰਟੀਆਈ ਲਗਾਈ ਸੀ ਪ੍ਰਧਾਨ ਮੰਤਰੀ ਕਾਰਿਆਲਿਆ ਦੇ ਵਿੱਚ ਔਰ ਪੁੱਛਿਆ ਸੀ ਕਿ ਪ੍ਰਧਾਨ ਮੰਤਰੀ ਜੱਲੇ ਪ੍ਰਧਾਨ ਮੰਤਰੀ ਨਿਵਾਸ 'ਚ ਰਹਿੰਦੇ ਨੇ, ਉਹਨਾਂ ਦੇ ਖਾਣੇ ਦਾ ਖਰਚਾ ਕੌਣ ਕਰਦਾ? ਇਹ ਸਵਾਲ ਇਸ ਕਰਕੇ ਪੁੱਛਿਆ ਸੀ ਕਿਉਂਕਿ ਪਿਛਲੇ ਚੁਣਾਵਾਂ ਦੇ ਵਿੱਚ ਕਿਸੇ ਨੇ ਇਹ ਗੱਲ ਕਹੀ ਸੀ ਕਿ ਪ੍ਰਧਾਨ ਮੰਤਰੀ ਜੀ ਨੱਬੇ ਹਜ਼ਾਰ ਰੁਪਏ ਕਿਲੋ ਵਾਲੀ ਮਸ਼ਰੂਮ ਖਾਂਦੇ ਨੇ, ਇਸ ਕਰਕੇ ਉਹਨਾਂ ਦੇ ਚਿਹਰੇ ਦੇ ਉੱਤੇ ਗਲੋ ਹੈ ਵੀ ਇੰਪੋਰਟ ਕਰਦੇ ਨੇ ਉਹ ਮਸ਼ਰੂਮ। ਉਸ ਤੋਂ ਬਾਅਦ ਪਿੱਛੇ ਜਿਹੜੇ women cricket team world cup ਜਿੱਤੀ ਸੀ, ਤਾਂ ਉਸ ਵੇਲੇ ਇੱਕ ਖਿਲਾੜਨ ਨੇ ਪੁੱਛਿਆ ਸੀ ਪ੍ਰਧਾਨ ਮੰਤਰੀ ਜੀ ਨੂੰ ਕਿ ਤੁਹਾਡੇ ਚਿਹਰੇ ਤੇ ਬੜਾ ਗਲੋ ਹੈ, ਤੁਸੀਂ ਕੀ ਖਾਂਦੇ ਹੋ? ਤਾਂ ਉਸ ਵੇਲੇ ਲੋਕਾਂ ਦੇ ਮਨ 'ਚ ਇੱਕ ਚਰਚਾ ਸੀ ਕਿ ਪ੍ਰਧਾਨ ਮੰਤਰੀ ਜੀ ਕੀ ਦੇਸ਼ ਦੇ ਖਜ਼ਾਨੇ ਦੀ ਦੁਰਵਰਤੋਂ ਕਰਦੇ ਨੇ, ਕੀ ਵਾਕਈ ਨੱਬੇ ਹਜ਼ਾਰ ਰੁਪਏ ਕਿਲੋ ਵਾਲੀ ਮਸ਼ਰੂਮ ਖਾਂਦੇ ਨੇ? ਤਾਂ ਆਰਟੀਆਈ ਛੱਬੀ ਨੌ ਪੱਚੀ ਨੂੰ ਲਾਈ ਸੀ ਵੀ ਪੁੱਛਿਆ ਸੀ ਕਿ ਇੱਕ ਇੱਕ ਆਪਣਾ ਦੋ ਹਜ਼ਾਰ ਪੱਚੀ ਤੋਂ ਲੈ ਕੇ ਇਕੱਤੀ ਤਿੰਨ ਦੋ ਹਜ਼ਾਰ ਪੱਚੀ ਤੱਕ ਉਹਨਾਂ ਦਾ ਪ੍ਰਧਾਨ ਮੰਤਰੀ ਨਿਵਾਸ 'ਚ ਖਾਣੇ ਦਾ ਖਰਚਾ ਕੀ ਆ। ਔਰ ਬੜੀ ਹੈਰਾਨੀ ਹੋਈ ਹੈ ਜਾਣ ਕੇ, ਜਿੱਥੇ ਅਸੀਂ ਆਮ ਤੌਰ ਤੇ ਦੇਖਦੇ ਹਾਂ ਕਿ ਛੋਟੇ-ਮੋਟੇ ਲੀਡਰ ਵੀ ਆਪਣੇ ਘਰਦਿਆਂ ਦੇ ਇਲਾਜ ਲਈ ਸਰਕਾਰੀ ਖਰਚੇ ਦੇ ਉੱਤੇ ਲੱਖਾਂ ਰੁਪਏ ਖਰਚ ਦਿੰਦੇ ਨੇ, ਉੱਥੇ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਆਪਣਾ ਆਪਣੇ ਖਾਣੇ ਦੇ ਉੱਤੇ ਆਪਣੀ ਤਨਖਾਹ ਦੇ ਵਿੱਚੋਂ ਖਰਚਾ ਕਰਦਾ। ਇਸ ਆਰਟੀਆਈ ਤੋਂ ਪ੍ਰਾਪਤ ਸੂਚਨਾ ਤੋਂ ਇਹ ਸਾਬਤ ਹੋਇਆ, ਖੁਲਾਸਾ ਹੋਇਆ ਔਰ ਬਹੁਤ ਸਾਡੇ ਲਈ, ਦੇਸ਼ ਵਾਸੀਆਂ ਲਈ ਗਰਵ ਔਰ ਹਰਸ਼ ਦਾ ਵਿਸ਼ਾ ਹੈ ਕਿ ਸਾਨੂੰ ਅਜਿਹਾ ਪ੍ਰਧਾਨ ਮੰਤਰੀ ਮਿਲਿਆ ਜਿਹੜਾ ਦੇਸ਼ ਦੇ ਸੰਸਾਧਨਾਂ ਦੀ ਦੁਰਵਰਤੋਂ ਨਹੀਂ ਕਰਦਾ।
ਲੱਗਦਾ ਜੀ ਕਿਤੇ ਨਾ ਕਿਤੇ ਆਰਟੀਆਈ ਦੇ ਵਿੱਚ ਜੋ ਜਵਾਬ ਮਿਲਿਆ ਆਮ ਤੌਰ ਤੇ ਲੋਕਾਂ ਨੂੰ ਨਹੀਂ ਮਿਲਦਾ, ਪਰ ਇਸ ਆਰਟੀਆਈ ਦਾ ਜਿਵੇਂ ਤੁਸੀਂ ਹੁਣ ਜ਼ਿਕਰ ਕਰ ਰਹੇ ਹੋ, ਤੁਸੀਂ ਕਹਿੰਦੇ ਹੋ ਕਿ ਉਹਨਾਂ ਦੇ ਵੱਲੋਂ ਆਪਣੀ ਤਨਖਾਹ ਦੇ ਵਿੱਚੋਂ ਜਿਹੜਾ ਪੈਸਾ ਖਰਚ ਕੀਤਾ ਜਾਂਦਾ।
ਦੇਖੋ, ਮੈਂ ਨਿਰੰਤਰ ਅਜਿਹੀਆਂ ਆਰਟੀਆਈਆਂ ਲਗਾਉਂਦਾ ਰਹਿੰਦਾ ਔਰ ਇਹ ਲੰਬਾ ਪ੍ਰੋਸੈਸ ਹੁੰਦਾ ਅਜਿਹੀ ਸੂਚਨਾ ਲੈਣ ਦਾ। ਅਸੀਂ ਜਿਹੜਾ ਪ੍ਰਧਾਨ ਮੰਤਰੀ ਕਾਰਿਆਲਾ ਦਾ ਪਬਲਿਕ ਇਨਫੋਰਮੇਸ਼ਨ ਆਫੀਸਰ ਹੁੰਦਾ, ਉਹਨੂੰ ਭੇਜ ਦਈਦਾ। ਅੱਗੋਂ ਜਿਸ ਤਰ੍ਹਾਂ ਦੀ ਵੀ ਇਨਫੋਰਮੇਸ਼ਨ ਹੋਵੇ, ਉਹ ਸੰਬੰਧਿਤ ਮਹਿਕਮਿਆਂ ਨੂੰ ਭੇਜ ਦਿੰਦੇ ਨੇ ਔਰ ਜਿਹੜੀ ਫਾਰਵਰਡਿੰਗ ਹੁੰਦੀ ਆ, ਹਰ ਲੈਟਰ ਦੀ ਅਪਡੇਟ ਮਿਲਦੀ ਆ ਆਰਟੀਆਈ ਲਾਉਣ ਵਾਲੇ ਨੂੰ। ਇਸ ਪ੍ਰਕਿਰਿਆ ਤਹਿਤ ਵੀ ਘੱਟੋ ਘੱਟ ਚਾਰ ਲੈਟਰਾਂ ਸਾਨੂੰ ਆਈਆਂ ਵੀ ਉੱਥੋਂ ਫਲਾਣੇ ਡਿਪਾਰਟਮੈਂਟ ਨੂੰ ਹੋ ਗਈ, ਫਲਾਣੇ ਨੂੰ, ਐਂਡ ਦੇ ਉੱਤੇ ਕੰਕਰੀਟ ਸੂਚਨਾ ਸਾਨੂੰ ਮਿਲੀ ਆ। ਛੱਬੀ ਨੌ ਪੱਚੀ ਨੂੰ ਮੈਂ ਇੱਕ ਆਰਟੀਆਈ ਲਗਾਈ ਸੀ ਪ੍ਰਧਾਨ ਮੰਤਰੀ ਕਾਰਿਆਲਿਆ ਦੇ ਵਿੱਚ ਔਰ ਪੁੱਛਿਆ ਸੀ ਕਿ ਪ੍ਰਧਾਨ ਮੰਤਰੀ ਜੱਲੇ ਪ੍ਰਧਾਨ ਮੰਤਰੀ ਨਿਵਾਸ 'ਚ ਰਹਿੰਦੇ ਨੇ, ਉਹਨਾਂ ਦੇ ਖਾਣੇ ਦਾ ਖਰਚਾ ਕੌਣ ਕਰਦਾ? ਇਹ ਸਵਾਲ ਇਸ ਕਰਕੇ ਪੁੱਛਿਆ ਸੀ ਕਿਉਂਕਿ ਪਿਛਲੇ ਚੁਣਾਵਾਂ ਦੇ ਵਿੱਚ ਕਿਸੇ ਨੇ ਇਹ ਗੱਲ ਕਹੀ ਸੀ ਕਿ ਪ੍ਰਧਾਨ ਮੰਤਰੀ ਜੀ ਨੱਬੇ ਹਜ਼ਾਰ ਰੁਪਏ ਕਿਲੋ ਵਾਲੀ ਮਸ਼ਰੂਮ ਖਾਂਦੇ ਨੇ, ਇਸ ਕਰਕੇ ਉਹਨਾਂ ਦੇ ਚਿਹਰੇ ਦੇ ਉੱਤੇ ਗਲੋ ਹੈ ਵੀ ਇੰਪੋਰਟ ਕਰਦੇ ਨੇ ਉਹ ਮਸ਼ਰੂਮ। ਉਸ ਤੋਂ ਬਾਅਦ ਪਿੱਛੇ ਜਿਹੜੇ women cricket team world cup ਜਿੱਤੀ ਸੀ, ਤਾਂ ਉਸ ਵੇਲੇ ਇੱਕ ਖਿਲਾੜਨ ਨੇ ਪੁੱਛਿਆ ਸੀ ਪ੍ਰਧਾਨ ਮੰਤਰੀ ਜੀ ਨੂੰ ਕਿ ਤੁਹਾਡੇ ਚਿਹਰੇ ਤੇ ਬੜਾ ਗਲੋ ਹੈ, ਤੁਸੀਂ ਕੀ ਖਾਂਦੇ ਹੋ? ਤਾਂ ਉਸ ਵੇਲੇ ਲੋਕਾਂ ਦੇ ਮਨ 'ਚ ਇੱਕ ਚਰਚਾ ਸੀ ਕਿ ਪ੍ਰਧਾਨ ਮੰਤਰੀ ਜੀ ਕੀ ਦੇਸ਼ ਦੇ ਖਜ਼ਾਨੇ ਦੀ ਦੁਰਵਰਤੋਂ ਕਰਦੇ ਨੇ, ਕੀ ਵਾਕਈ ਨੱਬੇ ਹਜ਼ਾਰ ਰੁਪਏ ਕਿਲੋ ਵਾਲੀ ਮਸ਼ਰੂਮ ਖਾਂਦੇ ਨੇ? ਤਾਂ ਆਰਟੀਆਈ ਛੱਬੀ ਨੌ ਪੱਚੀ ਨੂੰ ਲਾਈ ਸੀ ਵੀ ਪੁੱਛਿਆ ਸੀ ਕਿ ਇੱਕ ਇੱਕ ਆਪਣਾ ਦੋ ਹਜ਼ਾਰ ਪੱਚੀ ਤੋਂ ਲੈ ਕੇ ਇਕੱਤੀ ਤਿੰਨ ਦੋ ਹਜ਼ਾਰ ਪੱਚੀ ਤੱਕ ਉਹਨਾਂ ਦਾ ਪ੍ਰਧਾਨ ਮੰਤਰੀ ਨਿਵਾਸ 'ਚ ਖਾਣੇ ਦਾ ਖਰਚਾ ਕੀ ਆ। ਔਰ ਬੜੀ ਹੈਰਾਨੀ ਹੋਈ ਹੈ ਜਾਣ ਕੇ, ਜਿੱਥੇ ਅਸੀਂ ਆਮ ਤੌਰ ਤੇ ਦੇਖਦੇ ਹਾਂ ਕਿ ਛੋਟੇ-ਮੋਟੇ ਲੀਡਰ ਵੀ ਆਪਣੇ ਘਰਦਿਆਂ ਦੇ ਇਲਾਜ ਲਈ ਸਰਕਾਰੀ ਖਰਚੇ ਦੇ ਉੱਤੇ ਲੱਖਾਂ ਰੁਪਏ ਖਰਚ ਦਿੰਦੇ ਨੇ, ਉੱਥੇ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਆਪਣਾ ਆਪਣੇ ਖਾਣੇ ਦੇ ਉੱਤੇ ਆਪਣੀ ਤਨਖਾਹ ਦੇ ਵਿੱਚੋਂ ਖਰਚਾ ਕਰਦਾ। ਇਸ ਆਰਟੀਆਈ ਤੋਂ ਪ੍ਰਾਪਤ ਸੂਚਨਾ ਤੋਂ ਇਹ ਸਾਬਤ ਹੋਇਆ, ਖੁਲਾਸਾ ਹੋਇਆ ਔਰ ਬਹੁਤ ਸਾਡੇ ਲਈ, ਦੇਸ਼ ਵਾਸੀਆਂ ਲਈ ਗਰਵ ਔਰ ਹਰਸ਼ ਦਾ ਵਿਸ਼ਾ ਹੈ ਕਿ ਸਾਨੂੰ ਅਜਿਹਾ ਪ੍ਰਧਾਨ ਮੰਤਰੀ ਮਿਲਿਆ ਜਿਹੜਾ ਦੇਸ਼ ਦੇ ਸੰਸਾਧਨਾਂ ਦੀ ਦੁਰਵਰਤੋਂ ਨਹੀਂ ਕਰਦਾ।
ਲੱਗਦਾ ਜੀ ਕਿਤੇ ਨਾ ਕਿਤੇ ਆਰਟੀਆਈ ਦੇ ਵਿੱਚ ਜੋ ਜਵਾਬ ਮਿਲਿਆ ਆਮ ਤੌਰ ਤੇ ਲੋਕਾਂ ਨੂੰ ਨਹੀਂ ਮਿਲਦਾ, ਪਰ ਇਸ ਆਰਟੀਆਈ ਦਾ ਜਿਵੇਂ ਤੁਸੀਂ ਹੁਣ ਜ਼ਿਕਰ ਕਰ ਰਹੇ ਹੋ, ਤੁਸੀਂ ਕਹਿੰਦੇ ਹੋ ਕਿ ਉਹਨਾਂ ਦੇ ਵੱਲੋਂ ਆਪਣੀ ਤਨਖਾਹ ਦੇ ਵਿੱਚੋਂ ਜਿਹੜਾ ਪੈਸਾ ਖਰਚ ਕੀਤਾ ਜਾਂਦਾ।
ਦੇਖੋ, ਮੈਂ ਨਿਰੰਤਰ ਅਜਿਹੀਆਂ ਆਰਟੀਆਈਆਂ ਲਗਾਉਂਦਾ ਰਹਿੰਦਾ ਔਰ ਇਹ ਲੰਬਾ ਪ੍ਰੋਸੈਸ ਹੁੰਦਾ ਅਜਿਹੀ ਸੂਚਨਾ ਲੈਣ ਦਾ। ਅਸੀਂ ਜਿਹੜਾ ਪ੍ਰਧਾਨ ਮੰਤਰੀ ਕਾਰਿਆਲਾ ਦਾ ਪਬਲਿਕ ਇਨਫੋਰਮੇਸ਼ਨ ਆਫੀਸਰ ਹੁੰਦਾ, ਉਹਨੂੰ ਭੇਜ ਦਈਦਾ। ਅੱਗੋਂ ਜਿਸ ਤਰ੍ਹਾਂ ਦੀ ਵੀ ਇਨਫੋਰਮੇਸ਼ਨ ਹੋਵੇ, ਉਹ ਸੰਬੰਧਿਤ ਮਹਿਕਮਿਆਂ ਨੂੰ ਭੇਜ ਦਿੰਦੇ ਨੇ। ਔਰ ਜਿਹੜੀ ਫਾਰਵਰਡਿੰਗ ਹੁੰਦੀ ਆ, ਹਰ ਲੈਟਰ ਦੀ ਅਪਡੇਟ ਮਿਲਦੀ ਆ ਆਰਟੀਆਈ ਲਾਉਣ ਵਾਲੇ ਨੂੰ। ਇਸ ਪ੍ਰਕਿਰਿਆ ਤਹਿਤ ਵੀ ਘੱਟੋ ਘੱਟ ਚਾਰ ਲੈਟਰਾਂ ਸਾਨੂੰ ਆਈਆਂ ਵੀ ਉੱਥੋਂ ਫਲਾਣੇ ਡਿਪਾਰਟਮੈਂਟ ਨੂੰ ਹੋ ਗਈ, ਫਲਾਣੇ ਨੂੰ, ਐਂਡ ਦੇ ਉੱਤੇ ਕੰਕਰੀਟ ਸੂਚਨਾ ਸਾਨੂੰ ਮਿਲੀ ਆ। ਛੱਬੀ ਨੌ ਪੱਚੀ ਨੂੰ ਮੈਂ ਇੱਕ ਆਰਟੀਆਈ ਲਗਾਈ ਸੀ ਪ੍ਰਧਾਨ ਮੰਤਰੀ ਕਾਰਿਆਲਿਆ ਦੇ ਵਿੱਚ ਔਰ ਪੁੱਛਿਆ ਸੀ ਕਿ ਪ੍ਰਧਾਨ ਮੰਤਰੀ ਜੱਲੇ ਪ੍ਰਧਾਨ ਮੰਤਰੀ ਨਿਵਾਸ 'ਚ ਰਹਿੰਦੇ ਨੇ, ਉਹਨਾਂ ਦੇ ਖਾਣੇ ਦਾ ਖਰਚਾ ਕੌਣ ਕਰਦਾ? ਇਹ ਸਵਾਲ ਇਸ ਕਰਕੇ ਪੁੱਛਿਆ ਸੀ ਕਿਉਂਕਿ ਪਿਛਲੇ ਚੁਣਾਵਾਂ ਦੇ ਵਿੱਚ ਕਿਸੇ ਨੇ ਇਹ ਗੱਲ ਕਹੀ ਸੀ ਕਿ ਪ੍ਰਧਾਨ ਮੰਤਰੀ ਜੀ ਨੱਬੇ ਹਜ਼ਾਰ ਰੁਪਏ ਕਿਲੋ ਵਾਲੀ ਮਸ਼ਰੂਮ ਖਾਂਦੇ ਨੇ, ਇਸ ਕਰਕੇ ਉਹਨਾਂ ਦੇ ਚਿਹਰੇ ਦੇ ਉੱਤੇ ਗਲੋ ਹੈ ਵੀ ਇੰਪੋਰਟ ਕਰਦੇ ਨੇ ਉਹ ਮਸ਼ਰੂਮ। ਉਸ ਤੋਂ ਬਾਅਦ ਪਿੱਛੇ ਜਿਹੜੇ women cricket team world cup ਜਿੱਤੀ ਸੀ, ਤਾਂ ਉਸ ਵੇਲੇ ਇੱਕ ਖਿਲਾੜਨ ਨੇ ਪੁੱਛਿਆ ਸੀ ਪ੍ਰਧਾਨ ਮੰਤਰੀ ਜੀ ਨੂੰ ਕਿ ਤੁਹਾਡੇ ਚਿਹਰੇ ਤੇ ਬੜਾ ਗਲੋ ਹੈ, ਤੁਸੀਂ ਕੀ ਖਾਂਦੇ ਹੋ? ਤਾਂ ਉਸ ਵੇਲੇ ਲੋਕਾਂ ਦੇ ਮਨ 'ਚ ਇੱਕ ਚਰਚਾ ਸੀ ਕਿ ਪ੍ਰਧਾਨ ਮੰਤਰੀ ਜੀ ਕੀ ਦੇਸ਼ ਦੇ ਖਜ਼ਾਨੇ ਦੀ ਦੁਰਵਰਤੋਂ ਕਰਦੇ ਨੇ, ਕੀ ਵਾਕਈ ਨੱਬੇ ਹਜ਼ਾਰ ਰੁਪਏ ਕਿਲੋ ਵਾਲੀ ਮਸ਼ਰੂਮ ਖਾਂਦੇ ਨੇ? ਤਾਂ ਆਰਟੀਆਈ ਛੱਬੀ ਨੌ ਪੱਚੀ ਨੂੰ ਲਾਈ ਸੀ ਵੀ ਪੁੱਛਿਆ ਸੀ ਕਿ ਇੱਕ ਇੱਕ ਆਪਣਾ ਦੋ ਹਜ਼ਾਰ ਪੱਚੀ ਤੋਂ ਲੈ ਕੇ ਇਕੱਤੀ ਤਿੰਨ ਦੋ ਹਜ਼ਾਰ ਪੱਚੀ ਤੱਕ ਉਹਨਾਂ ਦਾ ਪ੍ਰਧਾਨ ਮੰਤਰੀ ਨਿਵਾਸ 'ਚ ਖਾਣੇ ਦਾ ਖਰਚਾ ਕੀ ਆ।
ਔਰ ਬੜੀ ਹੈਰਾਨੀ ਹੋਈ ਹੈ ਜਾਣ ਕੇ, ਜਿੱਥੇ ਅਸੀਂ ਆਮ ਤੌਰ ਤੇ ਦੇਖਦੇ ਹਾਂ ਕਿ ਛੋਟੇ-ਮੋਟੇ ਲੀਡਰ ਵੀ ਆਪਣੇ ਘਰਦਿਆਂ ਦੇ ਇਲਾਜ ਲਈ ਸਰਕਾਰੀ ਖਰਚੇ ਦੇ ਉੱਤੇ ਲੱਖਾਂ ਰੁਪਏ ਖਰਚ ਦਿੰਦੇ ਨੇ, ਉੱਥੇ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਆਪਣਾ ਆਪਣੇ ਖਾਣੇ ਦੇ ਉੱਤੇ ਆਪਣੀ ਤਨਖਾਹ ਦੇ ਵਿੱਚੋਂ ਖਰਚਾ ਕਰਦਾ। ਇਸ ਆਰਟੀਆਈ ਤੋਂ ਪ੍ਰਾਪਤ ਸੂਚਨਾ ਤੋਂ ਇਹ ਸਾਬਤ ਹੋਇਆ, ਖੁਲਾਸਾ ਹੋਇਆ ਔਰ ਬਹੁਤ ਸਾਡੇ ਲਈ, ਦੇਸ਼ ਵਾਸੀਆਂ ਲਈ ਗਰਵ ਔਰ ਹਰਸ਼ ਦਾ ਵਿਸ਼ਾ ਹੈ ਕਿ ਸਾਨੂੰ ਅਜਿਹਾ ਪ੍ਰਧਾਨ ਮੰਤਰੀ ਮਿਲਿਆ ਜਿਹੜਾ ਦੇਸ਼ ਦੇ ਸੰਸਾਧਨਾਂ ਦੀ ਦੁਰਵਰਤੋਂ ਨਹੀਂ ਕਰਦਾ।
ਲੱਗਦਾ ਜੀ ਕਿਤੇ ਨਾ ਕਿਤੇ ਆਰਟੀਆਈ ਦੇ ਵਿੱਚ ਜੋ ਜਵਾਬ ਮਿਲਿਆ ਆਮ ਤੌਰ ਤੇ ਲੋਕਾਂ ਨੂੰ ਨਹੀਂ ਮਿਲਦਾ, ਪਰ ਇਸ ਆਰਟੀਆਈ ਦਾ ਜਿਵੇਂ ਤੁਸੀਂ ਹੁਣ ਜ਼ਿਕਰ ਕਰ ਰਹੇ ਹੋ, ਤੁਸੀਂ ਕਹਿੰਦੇ ਹੋ ਕਿ ਉਹਨਾਂ ਦੇ ਵੱਲੋਂ ਆਪਣੀ ਤਨਖਾਹ ਦੇ ਵਿੱਚੋਂ ਜਿਹੜਾ ਪੈਸਾ ਖਰਚ ਕੀਤਾ ਜਾਂਦਾ।
ਦੇਖੋ, ਮੈਂ ਨਿਰੰਤਰ ਅਜਿਹੀਆਂ ਆਰਟੀਆਈਆਂ ਲਗਾਉਂਦਾ ਰਹਿੰਦਾ ਔਰ ਇਹ ਲੰਬਾ ਪ੍ਰੋਸੈਸ ਹੁੰਦਾ ਅਜਿਹੀ ਸੂਚਨਾ ਲੈਣ ਦਾ। ਅਸੀਂ ਜਿਹੜਾ ਪ੍ਰਧਾਨ ਮੰਤਰੀ ਕਾਰਿਆਲਾ ਦਾ ਪਬਲਿਕ ਇਨਫੋਰਮੇਸ਼ਨ ਆਫੀਸਰ ਹੁੰਦਾ, ਉਹਨੂੰ ਭੇਜ ਦਈਦਾ। ਅੱਗੋਂ ਜਿਸ ਤਰ੍ਹਾਂ ਦੀ ਵੀ ਇਨਫੋਰਮੇਸ਼ਨ ਹੋਵੇ, ਉਹ ਸੰਬੰਧਿਤ ਮਹਿਕਮਿਆਂ ਨੂੰ ਭੇਜ ਦਿੰਦੇ ਨੇ ਔਰ ਜਿਹੜੀ ਫਾਰਵਰਡਿੰਗ ਹੁੰਦੀ ਆ, ਹਰ ਲੈਟਰ ਦੀ ਅਪਡੇਟ ਮਿਲਦੀ ਆ ਆਰਟੀਆਈ ਲਾਉਣ ਵਾਲੇ ਨੂੰ। ਇਸ ਪ੍ਰਕਿਰਿਆ ਤਹਿਤ ਵੀ ਘੱਟੋ ਘੱਟ ਚਾਰ ਲੈਟਰਾਂ ਸਾਨੂੰ ਆਈਆਂ ਵੀ ਉੱਥੋਂ ਫਲਾਣੇ ਡਿਪਾਰਟਮੈਂਟ ਨੂੰ ਹੋ ਗਈ, ਫਲਾਣੇ ਨੂੰ, ਐਂਡ ਦੇ ਉੱਤੇ ਕੰਕਰੀਟ ਸੂਚਨਾ ਸਾਨੂੰ ਮਿਲੀ ਆ। ਛੱਬੀ ਨੌ ਪੱਚੀ ਨੂੰ ਮੈਂ ਇੱਕ ਆਰਟੀਆਈ ਲਗਾਈ ਸੀ ਪ੍ਰਧਾਨ ਮੰਤਰੀ ਕਾਰਿਆਲਿਆ ਦੇ ਵਿੱਚ ਔਰ ਪੁੱਛਿਆ ਸੀ ਕਿ ਪ੍ਰਧਾਨ ਮੰਤਰੀ ਜੱਲੇ ਪ੍ਰਧਾਨ ਮੰਤਰੀ ਨਿਵਾਸ 'ਚ ਰਹਿੰਦੇ ਨੇ, ਉਹਨਾਂ ਦੇ ਖਾਣੇ ਦਾ ਖਰਚਾ ਕੌਣ ਕਰਦਾ? ਇਹ ਸਵਾਲ ਇਸ ਕਰਕੇ ਪੁੱਛਿਆ ਸੀ ਕਿਉਂਕਿ ਪਿਛਲੇ ਚੁਣਾਵਾਂ ਦੇ ਵਿੱਚ ਕਿਸੇ ਨੇ ਇਹ ਗੱਲ ਕਹੀ ਸੀ ਕਿ ਪ੍ਰਧਾਨ ਮੰਤਰੀ ਜੀ ਨੱਬੇ ਹਜ਼ਾਰ ਰੁਪਏ ਕਿਲੋ ਵਾਲੀ ਮਸ਼ਰੂਮ ਖਾਂਦੇ ਨੇ, ਇਸ ਕਰਕੇ ਉਹਨਾਂ ਦੇ ਚਿਹਰੇ ਦੇ ਉੱਤੇ ਗਲੋ ਹੈ ਵੀ ਇੰਪੋਰਟ ਕਰਦੇ ਨੇ ਉਹ ਮਸ਼ਰੂਮ। ਉਸ ਤੋਂ ਬਾਅਦ ਪਿੱਛੇ ਜਿਹੜੇ women cricket team world cup ਜਿੱਤੀ ਸੀ, ਤਾਂ ਉਸ ਵੇਲੇ ਇੱਕ ਖਿਲਾੜਨ ਨੇ ਪੁੱਛਿਆ ਸੀ ਪ੍ਰਧਾਨ ਮੰਤਰੀ ਜੀ ਨੂੰ ਕਿ ਤੁਹਾਡੇ ਚਿਹਰੇ ਤੇ ਬੜਾ ਗਲੋ ਹੈ, ਤੁਸੀਂ ਕੀ ਖਾਂਦੇ ਹੋ? ਤਾਂ ਉਸ ਵੇਲੇ ਲੋਕਾਂ ਦੇ ਮਨ 'ਚ ਇੱਕ ਚਰਚਾ ਸੀ ਕਿ ਪ੍ਰਧਾਨ ਮੰਤਰੀ ਜੀ ਕੀ ਦੇਸ਼ ਦੇ ਖਜ਼ਾਨੇ ਦੀ ਦੁਰਵਰਤੋਂ ਕਰਦੇ ਨੇ, ਕੀ ਵਾਕਈ ਨੱਬੇ ਹਜ਼ਾਰ ਰੁਪਏ ਕਿਲੋ ਵਾਲੀ ਮਸ਼ਰੂਮ ਖਾਂਦੇ ਨੇ? ਤਾਂ ਆਰਟੀਆਈ ਛੱਬੀ ਨੌ ਪੱਚੀ ਨੂੰ ਲਾਈ ਸੀ ਵੀ ਪੁੱਛਿਆ ਸੀ ਕਿ ਇੱਕ ਇੱਕ ਆਪਣਾ ਦੋ ਹਜ਼ਾਰ ਪੱਚੀ ਤੋਂ ਲੈ ਕੇ ਇਕੱਤੀ ਤਿੰਨ ਦੋ ਹਜ਼ਾਰ ਪੱਚੀ ਤੱਕ ਉਹਨਾਂ ਦਾ ਪ੍ਰਧਾਨ ਮੰਤਰੀ ਨਿਵਾਸ 'ਚ ਖਾਣੇ ਦਾ ਖਰਚਾ ਕੀ ਆ। ਔਰ ਬੜੀ ਹੈਰਾਨੀ ਹੋਈ ਹੈ ਜਾਣ ਕੇ, ਜਿੱਥੇ ਅਸੀਂ ਆਮ ਤੌਰ ਤੇ ਦੇਖਦੇ ਹਾਂ ਕਿ ਛੋਟੇ-ਮੋਟੇ ਲੀਡਰ ਵੀ ਆਪਣੇ ਘਰਦਿਆਂ ਦੇ ਇਲਾਜ ਲਈ ਸਰਕਾਰੀ ਖਰਚੇ ਦੇ ਉੱਤੇ ਲੱਖਾਂ ਰੁਪਏ ਖਰਚ ਦਿੰਦੇ ਨੇ, ਉੱਥੇ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਆਪਣਾ ਆਪਣੇ ਖਾਣੇ ਦੇ ਉੱਤੇ ਆਪਣੀ ਤਨਖਾਹ ਦੇ ਵਿੱਚੋਂ ਖਰਚਾ ਕਰਦਾ। ਇਸ ਆਰਟੀਆਈ ਤੋਂ ਪ੍ਰਾਪਤ ਸੂਚਨਾ ਤੋਂ ਇਹ ਸਾਬਤ ਹੋਇਆ, ਖੁਲਾਸਾ ਹੋਇਆ ਔਰ ਬਹੁਤ ਸਾਡੇ ਲਈ, ਦੇਸ਼ ਵਾਸੀਆਂ ਲਈ ਗਰਵ ਔਰ ਹਰਸ਼ ਦਾ ਵਿਸ਼ਾ ਹੈ ਕਿ ਸਾਨੂੰ ਅਜਿਹਾ ਪ੍ਰਧਾਨ ਮੰਤਰੀ ਮਿਲਿਆ ਜਿਹੜਾ ਦੇਸ਼ ਦੇ ਸੰਸਾਧਨਾਂ ਦੀ ਦੁਰਵਰਤੋਂ ਨਹੀਂ ਕਰਦਾ।
ਲੱਗਦਾ ਜੀ ਕਿਤੇ ਨਾ ਕਿਤੇ ਆਰਟੀਆਈ ਦੇ ਵਿੱਚ ਜੋ ਜਵਾਬ ਮਿਲਿਆ ਆਮ ਤੌਰ ਤੇ ਲੋਕਾਂ ਨੂੰ ਨਹੀਂ ਮਿਲਦਾ, ਪਰ ਇਸ ਆਰਟੀਆਈ ਦਾ ਜਿਵੇਂ ਤੁਸੀਂ ਹੁਣ ਜ਼ਿਕਰ ਕਰ ਰਹੇ ਹੋ, ਤੁਸੀਂ ਕਹਿੰਦੇ ਹੋ ਕਿ ਉਹਨਾਂ ਦੇ ਵੱਲੋਂ ਆਪਣੀ ਤਨਖਾਹ ਦੇ ਵਿੱਚੋਂ ਜਿਹੜਾ ਪੈਸਾ ਖਰਚ ਕੀਤਾ ਜਾਂਦਾ।
ਦੇਖੋ, ਮੈਂ ਨਿਰੰਤਰ ਅਜਿਹੀਆਂ ਆਰਟੀਆਈਆਂ ਲਗਾਉਂਦਾ ਰਹਿੰਦਾ ਔਰ ਇਹ ਲੰਬਾ ਪ੍ਰੋਸੈਸ ਹੁੰਦਾ ਅਜਿਹੀ ਸੂਚਨਾ ਲੈਣ ਦਾ। ਅਸੀਂ ਜਿਹੜਾ ਪ੍ਰਧਾਨ ਮੰਤਰੀ ਕਾਰਿਆਲਾ ਦਾ ਪਬਲਿਕ ਇਨਫੋਰਮੇਸ਼ਨ ਆਫੀਸਰ ਹੁੰਦਾ, ਉਹਨੂੰ ਭੇਜ ਦਈਦਾ। ਅੱਗੋਂ ਜਿਸ ਤਰ੍ਹਾਂ ਦੀ ਵੀ ਇਨਫੋਰਮੇਸ਼ਨ ਹੋਵੇ, ਉਹ ਸੰਬੰਧਿਤ ਮਹਿਕਮਿਆਂ ਨੂੰ ਭੇਜ ਦਿੰਦੇ ਨੇ। ਉਹ ਜਿਹੜੀ ਫਾਰਵਰਡਿੰਗ ਹੁੰਦੀ ਆ, ਹਰ ਲੈਟਰ ਦੀ ਅਪਡੇਟ ਮਿਲਦੀ ਆ ਆਰਟੀਆਈ ਲਾਉਣ ਵਾਲੇ ਨੂੰ। ਇਸ ਪ੍ਰਕਿਰਿਆ ਤਹਿਤ ਵੀ ਘੱਟੋ ਘੱਟ ਚਾਰ ਲੈਟਰਾਂ ਸਾਨੂੰ ਆਈਆਂ ਵੀ ਉੱਥੋਂ ਫਲਾਣੇ ਡਿਪਾਰਟਮੈਂਟ ਨੂੰ ਹੋ ਗਈ, ਫਲਾਣੇ ਨੂੰ, ਐਂਡ ਦੇ ਉੱਤੇ ਕੰਕਰੀਟ ਸੂਚਨਾ ਸਾਨੂੰ ਮਿਲੀ ਆ।